ਹੁਣ ਇਹ ਜਿਨ੍ਹਾਂ ਨੇ ਚਿੱਟਾ ਚਲਾਇਆ ਗਾ, ਸਭ ਤੋਂ ਪਹਿਲਾਂ ਉਹਨਾਂ ਨੂੰ ਪਕੜੋ, ਜਿਹੜੀਆਂ ਇਹ ਜੜ੍ਹਾਂ ਬਣੀਆਂ, ਠੀਕ ਹੈ ਨਾ? ਜੜ੍ਹਾਂ ਨੂੰ ਵੱਢੋਗੇ ਤਾਂ ਫੇਰ ਹੀ ਅਗਾਂਹ ਦਰੱਖਤ ਸੁੱਕਦੇ ਨੇ। ਉਹਨਾਂ ਨੂੰ ਤਾਂ ਪਕੜਿਆ ਨਹੀਂ ਜਾਂਦਾ ਗਾ, ਉਹਨਾਂ ਦੇ ਘਰ ਬਾਰ ਨਹੀਂ ਢਾਏ ਜਾਂਦੇ। ਇਹਨਾਂ ਗਰੀਬਾਂ 'ਤੇ ਅਤਿਆਚਾਰ ਹੋ ਸਕਦਾ ਗਾ। ਇਹ ਸ਼ੁਰੂ ਤੋਂ ਹੀ ਚੱਲ ਰਿਹਾ ਗਾ ਗਰੀਬਾਂ 'ਤੇ ਅਤਿਆਚਾਰ, ਕਿ ਗਰੀਬ ਹੀ ਇਹਨਾਂ ਨੂੰ ਸਰਕਾਰ ਬਣਾ ਕੇ ਦਿੰਦੇ ਨੇ ਅਤੇ ਗਰੀਬਾਂ 'ਤੇ ਅਤਿਆਚਾਰ ਹੋ ਸਕਦਾ ਗਾ। ਸਭ ਤੋਂ ਜ਼ਿਆਦਾ ਵੋਟ ਹੀ ਗਰੀਬਾਂ ਦੀ ਹੁੰਦੀ ਹੈ। ਇਹਨਾਂ ਨੂੰ ਨਾ ਤਾਂ ਰੁਜ਼ਗਾਰ ਦਿੰਦੇ ਨੇ, ਕਿਉਂਕਿ ਇਹਨਾਂ ਨੂੰ ਆਹ ਥੋੜ੍ਹੇ ਜਿਹੇ ਲਾਲਚ ਦੇ ਕੇ ਅਤੇ ਵੋਟਾਂ ਪਵਾ ਲੈਂਦੇ ਨੇ। ਆਹ ਜਿਹੜੇ ਐਡੇ ਐਡੇ ਰਿਸ਼ਵਤ ਲੈਂਦੇ ਨੇ, ਚਿੱਟਾ ਵੇਚਦੇ ਨੇ ਮੁਲਾਜ਼ਮ, ਠੀਕ ਹੈ ਨਾ, ਉਹਨਾਂ ਨੂੰ ਕਿਉਂ ਨਹੀਂ ਪਕੜਿਆ ਜਾਂਦਾ? ਉਹਨਾਂ ਦੇ ਘਰ ਬਾਰ ਕਾਹਤੋਂ ਨਹੀਂ ਢਾਏ ਜਾਂਦੇ? ਆਹ ਗਰੀਬ ਮਾੜਾ ਮੋਟਾ ਨਹੀਂ ਵੀ ਕਰਦਾ ਗਾ, ਠੀਕ ਹੈ ਨਾ, ਉਹਨਾਂ ਦੇ ਵੀ ਘਰ ਢਾਏ ਜਾਂਦੇ ਨੇ। ਹੁਣ ਇੱਕ ਬਜ਼ੁਰਗ ਨੇ, ਉਹਨਾਂ ਦੇ ਵਿਚਾਰਿਆਂ ਦੇ ਦੋ ਪੁੱਤ ਮਰ ਗਏ, ਦੋ ਸੀ ਅਤੇ ਵਿਚਾਰਾ ਉਹ ਰੋਂਦਾ, ਉਹਨਾਂ ਨੂੰ ਕੀ ਰੁਜ਼ਗਾਰ ਦੇਵੇਂਗਾ? ਉਹਨਾਂ ਦਾ ਘਰ ਬਾਰ ਪਾ ਕੇ ਦੇ, ਠੀਕ ਹੈ ਨਾ? ਇਹ ਨਹੀਂ ਤੁਸੀਂ ਕਰ ਸਕਦੇ ਗੇ, ਕਿਉਂਕਿ।